ਭਾਜੀ ਆਪਣਾ ਬਰਾਣਾ ਸੰਦੀਪ ਸਿੰਘ ਭਾਜੀ ਭਾਜੀ ਜੀ ਪੰਪ ਤੇ ਆਏ ਆ ਕੀ ਮਸਲਾ ਕੀ ਹੈ ਉਹ ਤੇ ਅੱਗੇ ਸਾਨੂੰ ਮਿਲਜਨ ਬੁਲਾਇਆ ਸੀ ਸਰ ਆਪਕੇ ਭਾਜੀ ਮੈਂ ਤੇਲ ਪੋਇਆ ਪੰਪ ਤੇ ਤੇ ਤੇਲ ਪੋਆ ਕੇ ਮੈਂ ਘਰ ਜੇ ਲੈ ਗਿਆ ਜਦੋਂ ਮੈਂ ਗੱਡੀ ਸਵੇਰੇ ਸਟਾਰਟ ਕੀਤੀ ਤਾਂ ਗੱਡੀ ਸਾਲ ਨਹੀਂ ਕਿਹੜੀ ਗੱਡੀ ਹੈ ਭਾਜੀ ਮਹਿੰਦਰਾ ਸਪਿਰੋ ਤੇ ਕਿੰਨੇ ਦਾ ਕਿੰਨੇ ਦਾ ਤੇਲ ਪੋਇਆ ਤੁਸੀਂ ਤੇਲ ਪੋਇਆ ਭਾਜੀ ਮੈਂ 500 ਰੁਪਏ ਦਾ ਠੀਕ ਹੈ ਤੇ ਸਟਾਰਟ ਨਾ ਹੋਣ ਦੀ وجہ ਪੰਪ ਦਾ ਕੀ ਮਸਲਾ ਜੇ ਜਦੋਂ ਮੈਂ ਉੱਥੇ ਫੜੀ ਕਰਤੀ ਗੱਡੀ ਤੇ ਫਿਰ ਮਿਸਤਰੀ ਲੈ ਕੇ ਆਇਆ ਤਾਂ ਜੀ ਤਾਂ ਇਹ ਉਹਨੇ ਪੰਪ ਖੋਲਿਆ ਤਾਂ ਵਿੱਚ ਪਾਣੀ ਸੀ ਪਾਣੀ ਡੱਲਿਆ ਉਹਨੇ ਪਾਣੀ ਵੀ ਹੈ ਜੀ ਆਪਣਾ ਪਾਣੀ ਕਿੱਥੋਂ ਆਇਆ ਜੀ ਪਤਾ ਕੁਝ ਪਾਣੀ ਆ ਤੇਲ ਤੇਲ ਪਾਇਆ ਹੋਈ ਕਿਉਂ ਆਇਆ ਫੇ ਤੁਸੀਂ ਮਾਲਕਾਂ ਨਾਲ ਪੰਪ ਮਾਲਕਾਂ ਨਾਲ ਗੱਲ ਕੀਤੀ ਜੀ ਹਾਂ ਗੱਲ ਕੀਤੀ ਬੰਦਾਨ ਤੇ ਮਾਲਕ ਕੀ ਕਹਿੰਦੇ ਪੰਪ ਦੇ ਮਾਲਕ ਕੀ ਕਹਿੰਦੇ ਮਾਲਕ ਦੇ ਕੰਦੇ ਆਣ ਲੈ ਇਹ ਵਾਲਾ ਕਰਨਾ ਮੰਗੋ ਕੋ ਕਿਹੜੇ ਬੰਦੇ ਆਣ ਦੋ ਪਾਣੀ ਘੱਟ ਨਾਲੇ ਉਹ ਕਿ ਉਹ ਮੰਦੇ ਆ ਜੀ ਪਾਣੀ ਵਿੱਚ ਤੇਲ ਜੀ ਆ ਮੰਦੇ ਆ ਮੰਦੇ ਆ ਮੰਦੇ ਆ ਕੀ ਮੰਗਾ ਹੁਣ ਤੁਹਾਡੀ ਪੰਪ ਦੇ ਮਾਲਕ ਤੋਂ ਮੇਰਾ ਜੋ ਖਰਚਾ ਹੋਇਆ ਮੈਨੂੰ ਮਿਲਿਆ ਜਾਵੇ ਤੁਸੀਂ ਮਕੈਨਿਕ ਤੋਂ ਪੁੱਛਿਆ ਇਹਦਾ ਕੀ ਖਰਚਾ ਆਊਗਾ ਗੱਡੀ ਸਹੀ ਕਰਨ ਦਾ ਹਾਂ ਮੈਂ ਕਰਾ ਕੇ ਆਇਆ ਸੀ ਕਿੰਨਾ ਖਰਚਾ ਆਇਆ ਤੁਹਾਡਾ ਮੇਰਾ ਭਾਈ 7-8000 ਰੁਪਏ ਲੱਗ ਗਿਆ 7 ਕੀ 8 ਭਾਜੀ 8000 ਰੁਪਏ ਠੀਕ ਹੈ ਹਾਂਜੀ ਭਾਈ ਕਿੰਨਾ ਆਪਰਾ ਜੀ 10 ਇਹ ਸਭ ਨਾਲ ਤੁਹਾਡੇ ਜੀ ਪੰਪ ਦੇ ਬਾਹਰ ਆਪਣੇ ਖੜੇ ਬੰਦੇ ਖੜੇ ਆ ਜੀ ਕਹਿੰਦੇ ਤੇਲ ਦੇ ਵਿੱਚ ਪਾਣੀ ਪਿਆ ਹੋਇਆ ਜੀ ਪ੍ਰੋਬਲਮ ਆਈ ਏ ਇਹ ਕੀ ਕਰ ਰਹੇ ਸਾਨੂੰ ਕੋਈ ਬਰਾਏ ਕੋਈ ਆਈਡੀਆ ਨਹੀਂ ਜੀ ਕੰਪਨੀ ਵਾਲੇ ਆਏ ਹੁਣ ਤੱਕ ਲੱਗੋਗਾ ਕੀ ਕਰੇ ਨੇ ਪਾਣੀ ਜਿਹੜੇ ਗੱਲ ਕਰਦੇ ਉਹ ਕਹਿ ਰਹੇ ਕਿ ਇਹਨੇ ਜੋ ਤੇਲ ਪਾਇਆ ਤੇਲ ਦੇ ਵਿੱਚ ਪਾਣੀ ਸਿਕਾ ਦੇ ਸਾਡੀ ਗੱਡੀਆਂ ਦੀ ਪ੍ਰੋਬਲਮ ਹੋ ਗਈ ਆ ਸਾਨੂੰ ਇਹਦੇ ਬਾਰੇ ਆਈਡੀਆ ਨਹੀਂ ਪ੍ਰੋਬਲਮ ਹੈ ਦੀ ਇਹ ਸੀਲ ਬੰਦ ਆ ਕੰਪਨੀ ਵਾਲੇ ਆਏ ਹੈਗੇ ਆ ਉਹ ਦੇਖ ਕੇ ਦੱਸੋ ਕਿ ਕਿੰਨਾ ਕੀ ਕੀ ਇਹ ਪਾਣੀ ਜਿਹੜਾ ਆਪਾਂ ਕਹਿ ਰਹੇ ਕਿ ਇਹ ਪਿੱਛੇ ਕੰਪਨੀ ਵਾਲਾ ਪਾਣੀ ਦੀ ਤੇਲ ਦੀ ਪ੍ਰੋਬਲਮ ਆਈ ਕਿ ਆਪਣੇ ਦੇ ਪੰਪ ਦੀ ਪ੍ਰੋਬਲਮ ਕ੍ਰੀਟ ਹੋਈ ਹੈ ਇਹ ਸਾਨੂੰ ਸਮਝ ਨਹੀਂ ਆ ਰਿਹਾ ਹੈ ਪਤਾ ਨਹੀਂ ਲੱਗਦਾ ਤੇ ਜਿਹੜੇ ਹੁਣ ਉਹ ਬਾਹਰ ਗੱਡੀ ਵਾਲੇ ਕਹਿ ਰਹੇ ਭਾਈ ਸਾਹਿਬ ਕਹਿ ਰਹੇ ਕਿ ਹਾਂ ਵੀ ਜੋ ਸਾਡਾ ਖੱੱਚਾ ਹੋਇਆ ਵਾ ਗੱਡੀ ਦਾ ਜੋ ਵੀ ਤਰੇ ਬੇਰ ਵਗਣਾ ਹੋਈ ਆ ਸਾਨੂੰ ਖर्चा ਦਿੱਤਾ ਜਾਵੇ ਕਿ ਤੁਸੀਂ ਉਹ ਦੇਣ ਦੇ ਹੈਗੇ ਅਜੀ ਦੱਸੋ ਆਪਾਂ ਇਹਨਾਂ ਨੁਕਸਾਨ ਦਾ ਪਹਿਲਾਂ ਹੀ ਸਾਰਾ ਮਿੱਟੀ ਹੋ ਗਿਆ ਜਿਹੜਾ ਤੇਲ ਵਿੱਚ ਪਿਆ ਆ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਭਾਈ ਕੋਈ ਜਾਇਜ਼ ਜੀ ਗੱਲ ਕਰਾਓ ਉਹ ਹੁਣ ਆਪਣੇ ਜਿੱਥੇ ਆੜੇ ਹੁਣ ਦੱਸੋ ਕੀ ਬਈ ਸਰ ਜਦੋਂ ਤੇਲ ਤਾਂ ਦੇ ਕੋਲ ਆਂਦਾ ਕਿ ਤੁਸੀਂ ਉਦੋਂ ਤੇਲ ਚੈੱਕ ਨਹੀਂ ਕਰਦੇ ਤੇ ਸਰ ਇਹ ਪ੍ਰੋਬਲਮ ਕਿੱਥੋਂ ਆਈ ਦੇਖੋ ਜੀ ਪ੍ਰੋਬਲਮ ਤਾਂ ਹੁਣ ਆ ਗਈ ਆ ਜਾਂ ਤੁਸੀਂ ਕਰਕੇ ਕੀਤਾ ਪਰ ਫੇਰ ਵੀ ਪ੍ਰੋਬਲਮ ਆ ਗਈ ਹੁਣ ਦੇਖੋ ਅੱਗੇ ਤੋਂ ਕੋਈ ਦੇਖਾਂ ਕੀ ਕਰਨਾ ਕਿ ਸਰ ਜਿਹੜੀ ਹੈ ਮੰਨੋ ਗਲਤੀ ਜਿਹੜੀ ਹੋ ਗਈ ਚਾਹੇ ਪਿੱਛੋਂ ਪੰਪਰੋਂ ਤੇਲ ਆਇਆ ਉੱਥੋਂ ਗਲਤੀ ਹੋ ਗਈ ਜਾਂ ਆਪਣਾ ਗਲਤੀ ਗਲਤੀ ਤਾਂ ਹੋਈ ਆ ਜੀ ਜਿਹੜੇ ਲੋਕਾਂ ਨੇ ਸਾਡਾ ਤੁਹਾਡੇ ਕੋਲ ਤੇਲ ਪਵਾ ਕੇ ਗਏ ਆ ਜੀ ਉਹਨਾਂ ਦਾ ਜੋ ਵੀ ਉਹਨਾਂ ਦਾ ਬੰਦਾ ਜੀ ਉਹ ਜਿਹੜਾ ਉਹਦਾ ਖਰਚਾ ਬਚਾ ਕੌਣ ਦੇਣ ਦਾ ਰਿਹਾ ਤੇ ਸਰ ਉਹਦਾ ਫੇਰ ਖਰਚਾ ਲੋਕਾਂ ਦਾ ਹੋ ਰਿਹਾ ਵਾ ਪ੍ਰੋਬਲਮ ਗੱਡੀਆਂ ਨੂੰ ਆ ਰਹੀ ਆ ਉਹਦਾ ਆਪਾਂ ਨੂੰ ਹੀ ਹੱਲ ਕਰਾਂਗੇ ਨਾ ਜੀ ਮਾਨੋ ਆਲੂ ਵਰਕੇ ਫਿਰ ਜੋ ਦੇਖ ਰਹੇ ਹੈ ਕਿ ਉਹਦਾ ਸਿਰਫ ਪੰਪ ਦਾ ਨਾਮ ਕੀ ਹੈ ਆਂਗਰਾਮ ਇੰਡੀਆ ਦਾ ਪੰਪ ਹੈ ਇਹ ਇੰਡੀਆ ਫਰਮ ਫਰਮ ਕੇਸ ਨਾਮ ਤੇ ਹੈ ਇਹਦਾ ਨਾਮ ਹੈ ਤੇ ਤਾਂ ਇੱਕ ਕਿੰਨਾ ਚਿਰ ਹੋ ਗਿਆ ਪੰਪ ਚੱਲਦੇ ਨੂੰ ਇੰਨਾ ਹੀ ਹੋ ਗਿਆ